ਇਸ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਤੁਸੀਂ ਪਹੁੰਚੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਮੇਰੇ ਸਾਰੇ ਕੈਬਿਨੇਟ ਦੇ ਸਾਥੀ ਸਾਡੇ ਐਮ ਐਲ ਏ ਸਹਿਬਾਨ ਸਾਡੇ ਮਾਨਯੋਗ ਐਮ ਪੀ ਸੰਜੀਵ ਰੋੜਾ ਜੀ ਜਿਹੜੇ ਸਾਡੇ ਲੁਧਿਆਣਾ ਵੇਸ ਦੇ ਕੈਂਡੀਡੇਟ ਵੀ ਨੇ ਸਾਰੇ ਦੀ ਸਾਰੀ ਪੁਲਿਸ ਔਰ ਸਿਵਲ ਔਰ ਹੈਲਥ ਦੀ ਐਡਮਿਨਿਸਟ੍ਰੇਸ਼ਨ ਸਾਰੇ ਅੱਜ ਸਾਥੀ ਅੱਜ ਇੱਥੇ ਪਹੁੰਚੇ ਇੱਕ ਬਹੁਤ ਹੀ ਇੰਪੋਰਟੈਂਟ ਮੀਟਿੰਗ ਸੀ ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਅਸੀਂ ਸਾਰੇ ਤੁਸੀਂ মিডিਆ ਵਾਲੇ ਤੇ ਪੰਜਾਬ ਦੇ 3 ਕਰੋੜ ਪੰਜਾਬੀ ਬਹੁਤ ਚਿੰਤਿਤ ਸੀਗੇ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ ਜੋ ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗਣਾ ਸ਼ੁਰੂ ਹੋਇਆ ਉਹਨੂੰ ਠੱਲ ਪਾਉਣ ਦੇ ਲਈ ਉਹ ਹਰ ਵਿਅਕਤੀ ਚਿੰਤਿਤ ਸੀ ਤੇ ਉਸੇ ਦੀ ਜ਼ਿੰਮੇਵਾਰੀ ਸਮਝਦੇ ਹੋਏ ਪਿਛਲੇ ਤਕਰੀਬਨ ਪੌਣੇ 3 ਸਾਲ ਤੋਂ ਪੰਜਾਬ ਦੀ ਭਵੰਤਮਾਨ ਸਰਕਾਰ ਵੱਲੋਂ ਵੱਡੇ ਪੱਧਰ ਦੇ ਉੱਪਰ ਕਾਰਵਾਈਆਂ ਔਰ ਐਫਰਟਸ ਨੇ ਜਿਹੜੇ ਉਹ ਕੀਤੇ ਗਏ ਜਿਦੇ ਰਿਜ਼ਲਟਸ ਵੀ ਨਜ਼ਰ ਆ ਰਹੇ ਨੇ ਪਰ ਮੈਂ ਸਮਝਦਾ ਕਿ ਹੁਣ ਸਮਾਂ ਆ ਗਿਆ ਸੀਗਾ ਕਿ ਇੱਕ ਲਾਸਟ ਹੱਲਾ ਲਾਸਟ ਪੁਸ਼ ਦੇਣ ਦਾ ਤਾਂ ਕਿ ਇਸ ਨਸ਼ੇ ਦੇ ਕੋੜ ਨੂੰ ਜੜੋਂ ਖਤਮ ਕੀਤਾ ਜਾ ਸਕੇ ਜਿਹਦੇ ਤਹਿਤ ਪਿਛਲੇ ਦਿਨੀ 1 ਤਾਰੀਖ ਤੋਂ ਅ ਯੁੱਧ ਨਸ਼ਾ ਵਿਰੁੱਧ ਵਾਰ ਅਗੇਂਸਟ ਡਰੱਗਜ਼ ਦੀ ਮੁਹਿੰਮ ਹੈ ਜਿਹੜੀ ਉਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਜਿਹਦੇ ਵਿੱਚ ਪਿਛਲੇ ਮਹਿਜ਼ 4 ਦਿਨਾਂ ਦੇ ਵਿੱਚ ਹੀ ਬਹੁਤ ਵੱਡੀ ਕਾਮਯਾਬੀ ਹੈ ਜਿਹੜੀ ਉਹ ਮਿਲੀ ਹੈ ਜੇ ਮੈਂ ਗੱਲ ਕਰਾਂ 1 ਤਾਰੀਖ ਤੋਂ 4 ਤਾਰੀਖ ਤੱਕ ਯਾਨੀ ਕਿ ਸਿਰਫ ਮਹਿਜ਼ 4 ਦਿਨਾਂ ਦੇ ਵਿੱਚ ਤਕਰੀਬਨ 580 ਐਨਡੀਪੀਐਸ ਦੇ ਪਰਚੇ ਜਿਹੜੇ ਪੰਜਾਬ ਦੇ ਵਿੱਚ ਦਰਜ ਕੀਤੇ ਜਾ ਚੁੱਕੇ ਜਿਨ੍ਹਾਂ ਪਰਚਿਆਂ ਦੇ ਵਿੱਚ 799 ਲੋਕ ਉਹ ਨੋਮੀਨੇਟ ਕੀਤੇ ਜਾ ਚੁੱਕੇ ਨੇ ਮਹਿਜ਼ 4 ਦਿਨਾਂ ਦੇ ਵਿੱਚ 1 ਤੋਂ ਲੈ ਕੇ 4 ਮਾਰਚ ਤੱਕ ਪਰਸੂ ਦੀ ਫਿਗਰਸ ਵੀ ਤੁਹਾਨੂੰ ਦੇ ਰਿਹਾ 170 ਕਿਲੋ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਰਿਕਵਰ ਕੀਤੇ ਜਾ ਚੁੱਕੇ ਨੇ ਤਕਰੀਬਨ 60 ਤੋਂ ਵੀ ਵੱਧ ਡੈਮੋਲੇਸ਼ਨਸ ਨੇ ਜਿਹੜੀਆਂ ਉਹਨਾਂ ਲੋਕਾਂ ਦੀਆਂ ਉਹਨਾਂ ਡਰੱਗ ਪੈਡਲਰਸ ਤੇ ਡਰੱਗ ਮਾਫੀਆ ਦੀਆਂ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰਾਂ ਦੀ ਪੁਸ਼ਤਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਵੀ ਕੀਤੇ ਤੇ ਫਿਰ ਆਪਦੇ ਮਹਿਲ ਉਸਾਰੇ ਨਸ਼ਿਆਂ ਦੇ ਕਾਰੋਬਾਰ ਵਾਲੇ ਪੈਸੇ ਦੇ ਨਾਲ ਸੋ ਇੱਕ ਪਾਸੇ ਜਿੱਥੇ ਇੱਕ ਪਾਸੇ ਜਿੱਥੇ ਉਹਨਾਂ ਲੋਕਾਂ ਨੇ ਪੂਰੇ ਪੰਜਾਬ ਦੇ ਘਰਾਂ ਦੇ ਵਿੱਚ ਨਸ਼ੇ ਪਹੁੰਚਾ ਤੇ ਨੌਜਵਾਨ ਮੁੰਡਿਆਂ ਦੇ ਦੇ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਦਿੱਤਾ ਤੇ ਆਪ ਉਹ ਮਹਿਲ ਉਸਾਰਦੇ ਰਹੇ ਸੋ ਇਹ ਸਾਰੀਆਂ ਕਾਰਵਾਈਆਂ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਕਾਰਵਾਈ ਸ਼ੁਰੂ ਹੋਈ ਤੇ ਹੁਣ ਤੱਕ ਡੈਮੋਲੇਸ਼ਨਸ ਤੋਂ ਲੈ ਕੇ ਉਹਨਾਂ ਨੂੰ ਅਰੈਸਟ ਕਰਨ ਤੱਕ ਰੇਡ ਕਰਨ ਤੱਕ ਦਾ ਕੰਮ ਜਿਹੜਾ ਉਹ ਚੱਲਿਆ ਬਹੁਤ ਸਾਰੇ মিডিਆ ਦੇ ਸਾਥੀ ਪਿਛਲੇ ਦਿਨਾਂ ਦੇ ਵਿੱਚ ਕਵਰ ਵੀ ਕੀਤੇ ਕਿs ਤਰੀਕੇ ਦੇ ਨਾਲ ਪੰਜਾਬ ਸਰਕਾਰ ਔਰ ਪੁਲਿਸ ਦੇ ਇਸ ਐਕਸ਼ਨ ਤੋਂ ਡਰਦੇ ਹੋਏ ਉਹਨਾਂ ਦੇ ਘਰਾਂ ਦੇ ਅੱਗੇ ਤਾਲੇ ਲੜਕਦੇ ਨਜ਼ਰ ਆ ਰਹੇ ਨੇ ਮੈਂ ਪਹਿਲਾਂ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਉਹਨਾਂ ਡਰੱਗ ਪੈਰਡਲਰਸ ਨੂੰ ਉਹਨਾਂ ਨਸ਼ਾ ਤਸਕਰਾਂ ਨੂੰ ਕਿ ਯਾਦਾ ਤੁਸੀਂ ਇਹ ਕਾਲਾ ਧੰਦਾ ਛੱਡ ਦੋ ਤੇ ਨਹੀਂ ਪੰਜਾਬ ਛੱਡ ਦੋ ਨਹੀਂ ਇਹ ਧੰਦਾ ਕਿਵੇਂ ਛਡਵਾਉਣਾ ਹੈ ਇਹ ਪੰਜਾਬ ਸਰਕਾਰ ਨੂੰ ਪਤਾ ਹੈ ਔਰ ਉਹ ਉਹਨਾਂ ਦੇ ਦੇ ਬਹੁਤੇ ਉਹ ਚੱਲਣ ਨਹੀਂ ਦੇਣਾ ਹੈਗਾ ਅਸੀਂ ਕੰਮ ਇਹ ਸੋ ਅੱਜ ਉਸੇ ਲੜੀ ਉਸੇ ਮੁਹਿੰਮ ਦੇ ਤਹਿਤ ਅਸੀਂ ਇਹ ਮੀਟਿੰਗ ਕੀਤੀ ਹੈ ਜਿਹਦੇ ਚ ਸਾਰੇ ਸਾਡੀ ਪੋਲੀਟਿਕਲ ਲੀਡਰਸ਼ਿਪ ਪੂਰੇ ਜ਼ਿਲ੍ਹੇ ਦੀ ਔਰ ਜੋ ਸਾਡੇ ਸਿਵਲ ਔਰ ਪੁਲਿਸ ਦੇ ਅਧਿਕਾਰੀ ਸੀਗੇ ਤੇ ਇੱਕੋ ਹੀ ਸੁਨੇਹਾ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਅਸੀਂ ਸਾਰਿਆਂ ਵੱਲੋਂ ਦਿੱਤਾ ਗਿਆ ਕਿ ਇਮੀਡੀਏਟਲੀ ਸਖਤ ਤੋਂ ਸਖਤ ਕਾਰਵਾਈਆਂ ਨੇ ਜਿਹੜੀਆਂ ਉਹ ਕੀਤੀਆਂ ਜਾਣ ਕਿਸੇ ਨਾਲ ਵੀ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ ਜਿੱਥੇ ਡਰਗ ਪੈਡਲਰਸ ਨੂੰ ਨਸ਼ੇ ਤਸਕਰਾਂ ਨੂੰ ਕ੍ਰਿਮੀਨਲ ਦੇ ਤੌਰ ਤੇ ਟਰੀਟ ਕੀਤਾ ਜਾਊਗਾ ਉਹ ਲੋਕ ਉਹ ਬੱਚੇ ਜਿਹੜੇ ਇਹਦੇ ਐਡਿਕਟ ਹੋ ਚੁੱਕੇ ਉਹਨਾਂ ਨੂੰ ਪੇਸ਼ੈਂਟ ਸਮਝ ਕੇ ਉਹਨਾਂ ਦਾ ਇਲਾਜ ਕਰਾਇਆ ਜਾਊਗਾ ਡਰੱਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਰੀਹੈਬਿਲੀਟੇਸ਼ਨ ਸੈਂਟਰਸ ਦੇ ਵਿੱਚ ਔਰ ਰੋਟ ਸੈਂਟਰਸ ਦੇ ਵਿੱਚ ਔਰ ਅਵੇਅਰਨੈਸ ਕੈਂਪੇਨ ਹੈ ਜਿਹੜੀ ਉਹ ਵੀ ਵੱਡੇ ਪੱਧਰ ਦੇ ਉੱਪਰ ਚਲਾਈ ਜਾਊਗੀ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਬੱਚਿਆਂ ਨੂੰ ਇਸ ਕੰਮ ਤੋਂ ਬਚਾਇਆ ਜਾ ਸਕੇ ਸੋ ਮੈਂ ਮੀਡੀਆ ਦੇ ਜ਼ਰੀਏ ਜਿੱਥੇ ਪੂਰੇ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੈਂ ਮੈਂ 호ਕਾ ਦਿਨਾ ਬੇਨਤੀ ਕਰਦਾ ਉੱਥੇ ਹੀ ਲੁਧਿਆਣੇ ਨੂੰ ਖਾਸ ਤੌਰ ਤੇ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਇਸ ਮੁਹਿੰਮ ਦੇ ਵਿੱਚ ਹਰ ਘਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਕੋਈ ਘਰ ਸਭ ਤੋਂ ਪਹਿਲਾਂ ਇਹ ਮੁਹਿੰਮ ਘਰ ਤੋਂ ਸ਼ੁਰੂ ਹੋਣੀ ਹੈ ਫਿਰ ਸਮਾਜ ਤੇ ਜਾਣੀ ਹੈ ਤੇ ਫਿਰ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ ਦੀ ਪੰਜਾਬ ਪੁਲਿਸ ਦੀ ਬਣਦੀ ਹੈ ਸੋ ਸਾਰੇ ਉਹ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਕਿਹੜੇ-ਕਿਹੜੇ ਬੰਦੇ ਡਰਗ ਸਮਗਲਰਸ ਨੇ ਪੈਡਲਰਸ ਨੇ ਉਹ ਤੁਸੀਂ ਪੁਲਿਸ ਨੂੰ ਦੱਸੋ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਹੋਊਗੀ ਇੱਕ ਚੀਜ਼ ਦਾ ਬੜਾ ਸਪਸ਼ਟ ਤਹੀ ਹੈ ਕਿ ਜਦੋਂ ਤੱਕ ਜਦੋਂ ਤੱਕ ਡਰੱਗਸ ਦੇ ਇਸ ਗੋਰਖ ਧੰਦੇ ਨੂੰ ਪੰਜਾਬ ਦੀ ਧਰਤੀ ਦੇ ਉੱਪਰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ ਉਦੋਂ ਤੱਕ ਨਾ ਪੰਜਾਬ ਸਰਕਾਰ ਨਾ ਪੰਜਾਬ ਪੁਲਿਸ ਨਾ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਤੇ ਨਾ ਹੀ ਮੈਂ ਸਾਰਿਆਂ ਨੂੰ ਸਾਰੇ ਧਾਰਮਿਕ ਸਿਆਸੀ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਮਹਿੰਮ ਦੇ ਵਿੱਚ ਸਾਡੇ ਨਾਲ ਮੋਢਾ ਤੋਂ ਮੋਢਾ ਜੋੜ ਕੇ ਚੱਲੋ ਤਾਂ ਕਿ ਆਪਾਂ ਇਸ ਅਲਾਮਤ ਨੂੰ ਖਤਮ ਕਰ ਸਕੀਏ ਸਿਰਫ ਨਸ਼ਾ ਲੋਕਾਂ ਨੂੰ ਜੂਰੀ ਚੇਤਾਵਨੀ ਕੀ ਦੇਣਾ ਚਾਹੁੰਦਾ ਇੱਕੋ ਹੀ ਚੇਤਾਵਨੀ ਪਹਿਲੇ ਦਿਨ ਵੀ ਦਿੱਤੀ ਸੀ ਕੱਲ ਵੀ ਦਿੱਤੀ ਸੀ ਅੱਜ ਵੀ ਦੇ ਰਿਹਾ ਕਿ ਜਾਂ ਤਾਂ ਇਹ ਗੋਰਖ ਧੰਦਾ ਇਹ ਨਸ਼ੇ ਦਾ ਡਰਗ ਤਸਕਰੀ ਦਾ ਕੰਮ ਹੈ ਜਿਹੜਾ ਉਹ ਛੱਡ ਦੋ ਜਾਂ ਫਿਰ ਪੰਜਾਬ ਛੱਡ ਦੋ ਤੇ ਜੇ ਨਹੀਂ ਛੱਡੋਗੇ ਤੇ ਫਿਰ ਕਿਵੇਂ ਛਡਾਉਣਾ ਇਹ ਧੰਦਾ ਕਿ ਸਾਨੂੰ ਪਤਾ ਤੇ ਛੜਾ ਕੇ ਹਟਾਂਗੇ ਇੱਕ ਸੈਕਿੰਡ ਇੱਕ ਸੈਕਿੰਡ ਇੱਕ ਕੱਲਗ-ਅਲਗ ਸਰ ਜਿਹੜੀ ਪੀਆਈਐਲ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਹੈ ਰਿਗਾਰਡਿੰਗ ਦਿਸ ਡੈਮੋਲੇਸ਼ਨ ਡਰਾਈਵ ਉਹਦੇ ਬਾਰੇ ਇੱਕ ਤੁਹਾਡਾ ਕੀ ਰਿਸਪਾਂਸ ਦੇਖੋ ਇਸ ਤਰ੍ਹਾਂ ਹੈ ਕਿ ਹਰ ਬੰਦੇ ਨੂੰ ਹਾਈ ਕੋਰਟ ਦੇ ਵਿੱਚ ਜਾਣ ਦਾ ਅਧਿਕਾਰ ਹੈ ਪਰ ਇੱਕ ਚੀਜ਼ ਮੈਂ ਸਪਸ਼ਟ ਕਰ ਦੇਣਾ ਚਾਹਣਾ ਵੀ ਅਸੀਂ ਜੋ ਇਹ ਪੰਜਾਬ ਸਰਕਾਰ ਡੈਮੋਲੇਸ਼ਨਸ ਕਰ ਰਹੀ ਹੈ ਉਹ ਆਫਟਰ ਫੋਲੋਇੰਗ ਡਿਊ ਪ੍ਰੋਸੈਸ ਕਰ ਰਹੀ ਹੈ ਇਹ ਉਹ ਡੈਮੋਲੇਸ਼ਨਸ ਨੇ ਜਿੰਨਾ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਦੀ ਪੁਸ਼ਤ ਪਨਾਹੀ ਦੇ ذریعے ਸਰਕਾਰੀ ਜ਼ਮੀਨਾਂ ਦੇ ਉੱਪਰ ਪੰਚਾਇਤ ਜ਼ਮੀਨਾਂ ਦੇ ਉੱਪਰ ਸ਼ਾਮਲਾੜ ਜ਼ਮੀਨਾਂ ਦੇ ਉੱਪਰ ਕਾਰਪੋਰੇਸ਼ਨ ਜਾਂ ਪੰਚਾਇਤਾਂ ਦੀ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਤੇ ਫਿਰ ਉਹਨਾਂ ਜ਼ਮੀਨਾਂ ਦੇ ਉੱਪਰ ਨਸ਼ੇ ਦੇ ਕਾਰੋਬਾਰ ਦੇ ਨਾਲ ਆਪਦੇ ਮਹਿਲ ਉਸਾਰੇ ਉਹ ਡੈਮੋਲੇਸ਼ਨਸ ਨੇ ਜਿਹੜੀਆਂ ਉਹ ਹੋ ਰਹੀਆਂ ਨੇ ਵੀ ਵੀ ਆਰ 100% ਸ਼ੋਰ ਦੈਟ ਵੀ ਆਰ ਗੋਇੰਗ ਟੂ ਵਿਸਟੈਂਡ ਜੁਡੀਸ਼ੀਅਲ ਸਕਰੂਟੀ ਸੋ ਕੋਈ ਇਸ਼ੂ ਨਹੀਂ ਹੈ ਜੀ ਜਿੰਨਾ ਬੰਦੇ ਨੇ ਕੰਮ ਕੀਤਾ ਇਹਦਾ ਮਤਲਬ ਪਰਪਸ ਇੱਕੋ ਹੀ ਹੈ ਦੇਖੋ ਪਹਿਲਾਂ ਵੀ ਕੀ ਹੁੰਦਾ ਸੀਗਾ ਅਤਵਾਦ ਦੇ ਸਮੇਂ ਵੀ ਇਹ ਹੋਇਆ ਜਦੋਂ ਖੁੱਲ ਸੀਗੀ ਪੰਜਾਬ ਸਰਕਾਰ ਵੱਲੋਂ ਤੇ ਤੇ ਪੰਜਾਬ ਪੁਲਿਸ ਵੱਲੋਂ ਉਦੋਂ ਕਈ ਵਾਰੀ ਜਿਹੜੇ ਨੌਜਵਾਨ ਬੱਚੇ ਨੇ ਉਹ ਉਹ ਉਸ ਚੀਜ਼ ਤੋਂ ਅਟਰੈਕਟ ਹੋ ਜਾਂਦੇ ਸੀਗੇ ਕਿ ਜੇ ਇੱਕ ਅਨਪੜ੍ਹ 15 18 20 ਸਾਲ ਦਾ ਬੰਦਾ ਜੇ ਲੱਖਾਂ ਕਰੋੜਾ ਰੁਪਏ ਉਸ ਸਮੇਂ ਅਤਵਾਦ ਦੇ ਵਿੱਚੋਂ ਕਮਾਏ ਤੇ ਹੁਣ ਜੇ ਕੋਈ ਡਰੱਗਸ ਦੇ ਵਿੱਚੋਂ ਕਮਾ ਰਿਹਾ ਤੇ ਉਹਨੂੰ ਆਪ ਦਾ ਰੋਲ ਮਾਡਲ ਮੰਨ ਕੇ ਬਹੁਤ ਸਾਰੇ ਬੱਚੇ ਨੇ ਜਿਹੜੇ ਇਨੋਸੈਂਟ ਨੇ ਜਿਹੜੇ ਉਹ ਉਹ ਤੋਂ ਅਟਰੈਕਟ ਹੋ ਕੇ ਉਸ ਪਾਸੇ ਵੱਲ ਚੱਲ ਪੈਂਦੇ ਸੀਗੇ ਅਸੀਂ ਉਹੀ ਮੈਸੇਜ ਦੇਣਾ ਹੈ ਉਹਨਾਂ ਨੂੰ ਕਿ ਇਹ ਨਾ ਸੋਚ ਕੇ ਚੱਲੋ ਇਹ ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਕੋਈ ਇੱਕ ਬੰਦਾ ਇਸ ਦੋ ਨੰਬਰ ਦੇ ਧੰਦੇ ਲੋਕਾਂ ਦੇ ਘਰਾਂ ਦੇ ਵਿੱਚ ਲੋਕਾਂ ਦੇ 3 ਪੁੱਤਾਂ ਦੀਆਂ ਨਾੜਾਂ ਦੇ ਵਿੱਚ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੇ ਆਪਦੇ ਮਹਿਲ ਸਾਰ ਲੂਗਾ ਤੇ ਫਿਰ ਉਹ ਮਹਿਲ ਨੇ ਔਰ ਉਹ ਸਾਰੀਆਂ ਨੇ ਜਿਹੜੀਆਂ ਉਹ ਸਰਕਾਰ ਦੀ ਨਿਗਾਹ ਤੋਂ ਵੱਜ ਜਾਣਗੀਆਂ ਇਹ ਕੰਮ ਨਹੀਂ ਚੱਲਣਾ ਹੈਗਾ ਸੋ ਵੀ ਵੀ ਆਰ 100% ਸ਼ੋਰ ਦੈਟ ਵੀ ਆਰ ਗੋਇੰਗ ਟੂ ਵਿਥਸਟੈਂਡ ਜੁਡੀਸ਼ੀਅਲ ਸਕਰੂਟੀ